ਓਏ ਕਿਉਂ ਇਹਨਾਂ ਦੀ ਜਵਾਨੀ ਕੰਨੀ ਦੇਖ ਮੋਦੀਆ। ਓਏ ਖੱਟਰਾ, ਤੈਨੂੰ ਇਹਨਾਂ ਦੀ ਜਵਾਨੀ ਤੇ ਤਰਸ ਨਹੀਂ ਆਉਂਦਾ? ਓਏ ਇਹਨਾਂ ਦਾ ਅਨਾਜ ਖਾ ਕੇ, ਇਹਨਾਂ ਦਾ ਮੱਝਾਂ ਦਾ ਦੁੱਧ ਪੀ ਕੇ ਤੂੰ ਇਹਨਾਂ ਨਾਲ ਗੱਦਾਰੀ ਕਰਦਾ ਓਏ।
ਕਹਿੰਦੇ ਫਿਰ ਮੋਦੀ ਸਾਹਿਬ ਦੀ ਆਵਾਜ਼ ਵੀ ਆਉਂਦੀ ਹੈ।
ਆਉਂਦੀ ਆ, ਸਾਡੇ ਕਿਹੜਾ ਗੜਾਸਾ ਮਾਰੂ ਚੱਕ ਕੇ। ਜੇਲ੍ਹ ਇਹਨਾਂ ਨੂੰ ਹੋ ਜੂ, ਮੈਨੂੰ ਹੋ ਜੂ, ਕੋਈ ਗੱਲ ਨਹੀਂ। ਰੋਟੀ ਉੱਥੇ ਖਾਂਦੇ, ਉਰੇ ਖਾ ਲਾਂਗੇ। मोदी साहब, किसानों की कितनी मीटिंग कराएगा? किसान कब पे दिल्ली का बॉर्डर टपणगे? किसान मजदूर साथ है, हमें इंसाफ मिलना चाहिए, मगर इंसाफ ना मिला किसान कभी नहीं उठ सकते। ਤੇ ਕਿਸਾਨ ਮਜ਼ਦੂਰ ਦਾ ਇੱਕ ਰਿਸ਼ਤਾ 9 ਮਾਸ ਦਾ ਹੁੰਦਾ ਜੀ। ਤੇ ਮੈਂ ਕਹਿੰਦਾ ਵੀ ਜੇ ਨਹੀਂ ਉਹ ਮਜ਼ਦੂਰ ਪਿੰਡੋਂ ਨਿਕਲੇ, ਮੈਂ ਇਕੱਲਾ ਹੀ ਮਜ਼ਦੂਰ ਬਹੁਤ ਆ। ਮੈਂ ਫਿਰ ਵੀ 13 ਤਰੀਕ ਨੂੰ ਤੇਲ ਪਵਾ ਕੇ ਮਾਰੀ ਕਿੱਕ ਜਾਮੇ ਦੀ, ਮੈਂ ਕਹਿੰਦਾ ਬੱਲੇ ਬੱਲੇ ਕਰਾਤੀ। ਇਹ ਜਿਹੜੇ ਨੌਜਵਾਨਾਂ ਦਾ ਖੂਨ ਆ, ਇਹ ਰਾਤ ਨੂੰ ਵੀ ਰਜਾਈ ਦੇ ਵਿੱਚ ਉਬਾਲੇ ਮਾਰਦਾ ਵੀ ਕਦੋਂ ਅਸੀਂ ਦਿੱਲੀ ਚੱਲੀਏ। किसानों को ये मीटिंगा मीटिंगा खत्म कर, किसानों को बॉर्डर में भेज, दिल्ली में भेज, जहां मोदी बैठा है वो किसान अपने हक मांगने वास्ते आते हैं। हम तरीक नहीं देखेंगे, तरीक तो तरीक, मीटिंग की तरीक तो तरीक पता रहा। हम ये मीटिंग देखते देखते हमारा भेजा पागल हो जाएगा। ਇਹ ਜਿਹੜੇ ਸਾਡੇ ਇੱਧਰਲੇ ਪੰਜਾਬ ਦੇ ਮੰਤਰੀ ਨੇ, ਉਹ ਨਜ਼ਾਰਾ ਤੱਕ ਰਹੇ ਨੇ ਵੀ ਕਿਸਾਨਾਂ ਦੇ ਉੱਤੇ ਠਾ ਠੂ ਠਾ ਠੂ ਠਾ ਠੂ।
ਹੁਣ ਖੱਟੜ ਸਾਹਿਬ ਕਹਿੰਦੇ ਵੀ ਐਵੇਂ ਟਰਾਲੀਆਂ ਹੱਕ ਕੇ ਤੁਰ ਪਏ ਤੁਸੀਂ, ਬੱਸਾਂ ਤੇ ਆ ਜਾਓ, ਟ੍ਰੇਨਾਂ ਤੇ ਆ ਜਾਓ।
ਉਹ ਪਹਿਲਾਂ ਇੱਕ ਮੁੱਖ ਮੰਤਰੀ ਆਏ ਤੇ ਕਹਿੰਦਾ ਮੈਂ ਮਿੰਚਾਂ ਬੁਣਦਾ ਰਿਹਾ, ਦੂਜਾ ਆਇਆ ਕਹਿੰਦਾ ਮੈਂ ਬੱਕਰੀ ਦਾ ਦੁੱਧ ਚੋਂਦਾ ਰਿਹਾ। ਅਸੀਂ ਹੰਸਰਾਜ ਹੰਸ ਜੀ ਦੇ ਖਾਨਦਾਨ ਚੋਂ ਆ, ਮੇਰਾ ਗੋਤ ਹੰਸ ਆ।
ਉਹ ਤਾਂ ਸਰਕਾਰ ਦੇ ਵਿੱਚ ਬੈਠੇ ਆ, ਤੁਸੀਂ ਉਹ ਵੀ ਹੰਸ ਆ। ਇੱਕ ਹੰਸ ਇਸ ਸਮੇਂ ਭਾਰਤ ਸਰਕਾਰ ਦੇ ਵਿੱਚ ਬੈਠੇ, ਇੱਕ ਹੰਸ ਇੱਥੇ ਸੜਕ ਤੇ ਬੈਠਾ ਹੈ। ਫਿਰ ਦੋ ਹੰਸ ਅਲੱਗ-ਅਲੱਗ ਥਾਵਾਂ ਤੇ ਕਿਉਂ ਆ?
ਇਹ ਗਰੀਬੀ ਦਾ ਮਾਰਿਆ ਹੋਇਆ ਹੰਸ ਆ, ਉਹ ਨਦੀ 'ਚ ਮੋਤੀ ਚੁਗਦਾ। ਰਲ ਕੇ ਰਹੋ ਜੇ ਇਹ ਜੰਗ ਜਿੱਤਣੀ ਆ। ਜਿਵੇਂ ਪਹਿਲਾਂ ਤੁਹਾਨੂੰ ਮੋਦੀ ਨੇ ਲੋਲੀਪੌਪ ਦੇ ਕੇ ਤੋਰਤਾ ਸੀ, ਐਤਕੀ ਨਾ ਹੋ ਜਾਵੇ।
ਵੋਟਾਂ ਦਾ ਨਗਾਰਾ ਵੱਜ ਜਾਣਾ। ਮੈਂ ਇਹਨਾਂ ਨੂੰ ਕਹਿੰਦਾ ਵੀ ਰਾਤੋਂ ਰਾਤ ਹੀ ਨਿਕਲ ਜਾਓ ਝੋਲਿਆਂ 'ਚ ਕੇਲੇ ਪਾ ਕੇ।
ਜੇ ਹੁਣ ਕਿਸਾਨਾਂ ਨੇ ਕਹਿਤਾ ਵੀ ਦਿੱਲੀ ਜਾਣਾ ਅਸੀਂ, ਵੀ ਉਹ ਲੰਘ ਕੇ ਜਾਣਾ ਰੋਕਾਂ, ਫਿਰ ਅੱਗੇ ਖੜੋਗੇ ਉੱਥੇ? ਉੱਥੇ ਗੋਲੇ ਚੱਲਦੇ ਅੱਗੇ।
ਮੈਂ ਕਹਿੰਦਾ ਮੈਂ ਪੂਰੇ ਗੋਲਿਆਂ 'ਚ ਮੈਂ ਉੱਥੇ ਹੀ ਬੈਠਾ ਰਿਹਾ। ਇਹ ਕੋਈ ਉਧਰ ਨੂੰ ਜਾਵੇ, ਉਧਰ ਨੂੰ ਜਾਵੇ, ਮੈਂ ਤਾਂ ਇਕੱਠਾ ਜਿਹਾ ਹੋ ਕੇ ਬਹਿ ਗਿਆ।
ਸ਼ੰਭੂ ਬਾਰਡਰ ਦੇ ਉੱਤੇ ਖੜੇ ਆ, ਜਿੱਥੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਪਰ ਇਸ ਸਮੇਂ ਮੋਰਚਾ ਲੱਗਿਆ ਹੋਇਆ ਸ਼ੰਭੂ ਬਾਰਡਰ ਦੇ ਉੱਤੇ ਹੀ। ਬਹੁਤ ਸਾਰੇ ਕਿਸਾਨ ਵੀ ਪਹੁੰਚੇ ਆ, ਪਰ ਨਾਅਰਾ ਦਿੱਤਾ ਜਾਂਦਾ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਤਾਂ ਜਿੱਥੇ ਕਿਸਾਨ ਪਹੁੰਚਦੇ ਆ, ਮਜ਼ਦੂਰ ਨਾਲ ਸਮਰਥਨ ਕਰਨ ਲਈ ਜ਼ਰੂਰ ਪਹੁੰਚੇ ਹੋਏ ਆ। ਸੋ ਸਾਡੇ ਨਾਲ ਭਰਾ ਹੈ ਜੋ ਕਿਸਾਨਾਂ ਦੇ ਸਮਰਥਨ 'ਚ ਪਹੁੰਚੇ ਆ। ਬਾਈ, ਕਿਵੇਂ ਦੇਖਦੇ ਹੋ, ਮੋਰਚਾ ਲੱਗਿਆ ਹੋਇਆ, ਪਹਿਲਾਂ ਵੀ ਤੁਸੀਂ ਦਿੱਲੀ ਗਏ ਸੀ, ਹੁਣ ਫੇਰ ਕਿਸਾਨਾਂ ਨੂੰ ਜਾਣਾ ਪੈ ਗਿਆ?
ਪਹਿਲਾਂ ਵੀ ਅਸੀਂ 19 ਦੇ ਵਿੱਚ ਫਤਿਹ ਬੁਲਾ ਕੇ ਆਏ ਆ। ਸਾਡੇ ਗੁਰੂਆਂ ਪੀਰਾਂ ਨੇ ਜਿੰਨੇ ਵੀ ਹੈ ਨੇ, ਉਹਨਾਂ ਨੇ ਇਹ ਜੰਗ ਜਿੱਤਿਆ। ਹੁਣ ਫੇਰ 21 ਦੇ ਵਿੱਚ ਫੇਰ ਇਹ ਜੰਗ ਚੱਲਿਆ ਦੀ। ਜਦ ਵੀ ਮੈਂ ਤੁਰ ਕੇ ਗਿਆ ਤੀ, ਉਸ ਤੋਂ ਬਾਅਦ ਮੈਨੂੰ ਕੋਈ ਕਿਸਾਨ ਤੀ, ਉਹਨੇ ਮੈਨੂੰ ਮੋਟਰਸਾਈਕਲ ਲੈ ਕੇ ਦਿੱਤਾ ਆਪਣੇ ਵੱਲੋਂ।
ਕਿਸਾਨ ਨੇ?
ਹਾਂ, ਕਿਸਾਨ ਨੇ। ਤੇ ਉਹ ਤੀ ਗੜ੍ਹਭਲਵਾਣਾ ਪਿੰਡ ਨਵੇਂ ਸ਼ਹਿਰ ਦੇ ਕੋਲ, ਉੱਥੋਂ ਮੋਟਰਸਾਈਕਲ ਤੇ ਮੈਨੂੰ ਨਵਾਂ ਇਨਾਮ ਦਿੱਤਾ ਤੇ ਟੂਰਨਾਮੈਂਟ ਤੇ। ਅੱਜ ਉਹਦਾ ਮੈਂ ਮੋਟਰਸਾਈਕਲ ਲੈ ਕੇ ਫੇਰ ਉਰੇ ਪਹੁੰਚਿਆ। ਮੈਂ ਕਹਿੰਦਾ ਵੀ ਮਜ਼ਦੂਰ ਕਿਸਾਨ ਜਿਹੜਾ ਨਾਅਰਾ ਇਹ ਬੁਲੰਦ ਆ, ਵੀ ਕਿਸਾਨ ਮਜ਼ਦੂਰ, ਜਿਹੜੇ ਮਜ਼ਦੂਰਾਂ ਦੀ ਵੀ ਸੋਚ ਆ, ਜਿਹੜੀ ਕਿਸਾਨਾਂ ਦੀ ਵੀ ਸੋਚ ਆ। ਮੇਰੇ ਉਸਤਾਦ ਜੀ ਕਹਿੰਦੇ ਹੁੰਦੇ ਨੇ, ਗੁਰਦੇਵ ਢਿੱਲੋਂ ਭਜਨਾਵਲੀ ਜੀ, ਜਿਹੜੇ ਕਮੇਡੀ ਕਿੰਗ ਰਹੇ ਨੇ, ਉਹ ਮੈਨੂੰ ਜਦੋਂ ਪਹਿਲੀ ਵਾਰ ਉਹਨਾਂ ਨੇ ਭੇਜਿਆ ਭਜਨਾਵਲੀ ਜੀ ਨੇ, ਉਹਨਾਂ ਨੇ ਇਹੀ ਕਿਹਾ ਸੀ, ਕਹਿੰਦਾ ਕਾਕਾ ਗੱਲ ਸੁਣ ਲੈ, ਤੈਂ ਮਜ਼ਦੂਰ ਬਣ ਕੇ ਜਾਣਾ।
ਅੱਛਾ।
ਉਹਨਾਂ ਕਿਸਾਨਾਂ ਦਾ ਤੈਂ ਸਾਥ ਦੇਣਾ ਵੀ ਮੈਂ ਵੀ ਇੱਕ ਜੱਟ ਦਾ ਪੁੱਤ ਹਾਂ। ਤੇ ਉਸ ਕਰਕੇ ਮੈਂ ਇਸੇ ਕਿਸਾਨ ਮੁੱਦੇ ਦੇ ਵਿੱਚ ਦੁਬਾਰਾ ਫੇਰ ਆਇਆ। ਜਦੋਂ ਮੈਨੂੰ ਪਤਾ ਲੱਗਾ ਵੀ 13 ਤਰੀਕ ਨੂੰ ਇਹਨਾਂ ਨੇ ਜਾਣਾ, ਮੈਂ ਮਗਰੇ ਟਰੈਲੀਆਂ ਦੇ ਮੋਟਰਸਾਈਕਲ ਲਾ ਲਿਆ। ਫਿਰ ਉਰੇ ਆ ਕੇ ਜਦੋਂ ਮੈਂ ਪਤਾ ਲੱਗਿਆ ਵੀ ਇਹ ਇਸ ਬਾਰਡਰ ਤੇ ਰੁਕ ਗਏ, ਇਸ ਬਾਰਡਰ ਤੇ ਸਾਡੇ ਆਂਢ ਗੁਆਂਢੀ ਨਾਲ ਪਿੰਡ ਨੇ ਜਿਹੜੇ ਲੱਲ ਕਲਾਂ ਜਾਂ ਸਮਰਾਲੇ ਦੇ ਕੋਲ ਜਿਹੜੇ ਨਿੱਕੇ ਨਿੱਕੇ ਪਿੰਡ ਨੇ, ਉਹਨਾਂ ਦੇ ਨਾਲ ਮੇਰਾ ਪਿਆਰ ਆ, ਪੁਰਾਣਾ ਪਿਆਰ ਆ। ਛੋਟਾ ਜਿਹਾ ਹੁੰਦਾ ਮੈਂ ਆਵਾਜ਼ਾਂ ਕੱਢਦਾ ਰਿਹਾ, 90 ਆਵਾਜ਼ਾਂ ਕੱਢਦਾ ਵੈਸੇ ਤਾਂ। ਤੇ ਮੈਂ ਪਿਆਰ ਲੈਣ ਵਾਸਤੇ ਫਿਰ ਮੇਰੀ ਆਤਮਾ ਜਾਗੀ ਵੀ ਕਿਸਾਨ ਭਾਵੇਂ ਜਿਹੜੇ ਮਜ਼ਦੂਰ ਨੇ, ਕਿਸਾਨ ਚੱਲ ਰਹੇ ਨੇ, ਮਜ਼ਦੂਰ ਨੇ ਘਰੇ, ਉਹਨਾਂ ਨੂੰ ਵੀ ਆਪਣੀ ਜਿਹੜੀ ਗੱਲਾਂ ਨੇ, ਉਹਨਾਂ ਨੂੰ ਵੀ ਸੁਣਾਉਣੀਆਂ ਚਾਹੀਦੀਆਂ ਨੇ।
ਤੁਹਾਡੇ ਦਿਲ 'ਚ ਕਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਸਰਕਾਰ ਨੂੰ ਦੱਸਣੀ ਚਾਹੁੰਦੇ ਹੋ?
ਸਾਡੀ ਇਹੀ ਆ ਵੀ ਜਿੱਥੇ ਕਿਸਾਨਾਂ ਦੀ ਸੁਣੀ ਜਾਂਦੀ ਆ, ਉੱਥੇ ਮਜ਼ਦੂਰਾਂ ਦੀ ਵੀ ਸੁਣੀ ਜਾਵੇ। ਤੇ ਕਿਸਾਨ ਮਜ਼ਦੂਰ ਦਾ ਇੱਕ ਰਿਸ਼ਤਾ ਨੌ ਮਾਸ ਦਾ ਹੁੰਦਾ ਜੀ। ਤੇ ਮੈਂ ਕਹਿੰਦਾ ਵੀ ਜੇ ਨਹੀਂ ਉਹ ਮਜ਼ਦੂਰ ਪਿੰਡੋਂ ਨਿਕਲੇ, ਮੈਂ ਇਕੱਲਾ ਹੀ ਮਜ਼ਦੂਰ ਬਹੁਤ ਆ। ਮੈਂ ਫਿਰ ਵੀ 13 ਤਰੀਕ ਨੂੰ ਤੇਲ ਪਵਾ ਕੇ ਮਾਰੀ ਕਿੱਕ ਜਾਮੇ ਦੀ, ਮੈਂ ਕਹਿੰਦਾ ਬੱਲੇ ਬੱਲੇ ਕਰਾਤੀ। ਮੈਂ ਇਹ ਨਾ ਕਹਿਣ ਕਿਸਾਨ ਵੀ ਇਹ ਮੇਲਿਆਂ ਤੋਂ 10-10 ਰੁਪਏ, 100-100 ਰੁਪਏ ਇਕੱਠੇ ਕਰਦਾ ਸੀ ਟੂਰਨਾਮੈਂਟਾਂ ਤੇ, ਸਾਡਾ ਸਾਥ ਨਹੀਂ ਦਿੱਤਾ ਇਹਨੇ ਬੰਦੇ ਨੇ। ਮੈਂ ਫਿਰ ਵੀ ਇਹਨਾਂ ਨਾਲ ਆ। ਮੈਂ ਇਹੀ ਕਹਿਣਾ ਵੀ ਤੁਹਾਡੇ ਨਾਲ ਆ। ਆਹ ਜਿਹੜੀ ਹੁਣ ਮੀਟਿੰਗਾਂ ਚੱਲ ਰਹੀਆਂ ਨੇ, ਇਹ ਮੈਂ ਤੈਨੂੰ ਵਰਡਿੰਗ 'ਚ ਦੱਸਣ ਲੱਗਿਆ। ਹੁਣ ਮੀਟਿੰਗਾਂ ਕੱਲ੍ਹ ਨੂੰ ਵੀ, ਐਤਵਾਰ ਨੂੰ ਵੀ ਆ। ਉਹ ਕੀ ਕਹਿੰਦਾ, ਮੈਂ ਸੰਨੀ ਦਿਓਲ ਦੀ ਆਵਾਜ਼ 'ਚ ਦੱਸਣ ਲੱਗਿਆ। ਉਹ ਕੀ ਕਹਿੰਦਾ? मोदी साहब, किसानों की कितनी मीटिंग कराएगा? किसान कब दिल्ली का बॉर्डर टपनगे? किसान मजदूर साथ है, हमें इंसाफ मिलना चाहिए, मगर इंसाफ ना मिला किसान कभी नहीं उठ सकते। किसानों को ए मीटिंग मीटिंग खत्म कर, किसानों को बॉर्डर में भेज, दिल्ली में भेज, जहां मोदी बैठा है वो किसान अपने हक मांगने वास्ते आते हैं। ਬਾਬੇ ਨਾਨਕ ਨੇ ਵੀ ਹਲ ਚਲਾਇਆ ਸੀ। ਇਸ ਕਰਕੇ ਕਿਸਾਨ ਤੇ ਗੁਰੂ ਦੀਆਂ ਫੌਜਾਂ ਬਾਰਡਰ ਤੇ ਤਾਣੀਆਂ ਹੋਈਆਂ ਨੇ। ਅਗਰ ਮੀਟਿੰਗ ਕਰਾਏਗਾ, ਹਮ ਤਰੀਕ ਨਹੀਂ ਦੇਖेंगे, ਤਰੀਕ ਦਾ ਤਰੀਕ, ਮੀਟਿੰਗ ਕੀ ਤਰੀਕ ਦਾ ਤਰੀਕ ਪਤਾ रहा। हम ये मीटिंग देखते देखते हमारा भेजा पागल हो जाएगा किसानों का। ਇਸ ਕਰਕੇ ਕਹਿਣਾ ਵੀ ਮੀਟਿੰਗ ਨਹੀਂ ਹੋਣੀ ਚਾਹੀਦੀ, ਮੀਟਿੰਗ ਇੱਕੇ ਹੋਣੀ ਚਾਹੀਦੀ ਵੀ ਹੱਲਾ ਮਾਰ ਦੋ, ਚਲੋ। ਇਹ ਜਿਹੜਾ ਨੌਜਵਾਨਾਂ ਦਾ ਖੂਨ ਆ, ਇਹ ਰਾਤ ਨੂੰ ਵੀ ਰਜਾਈ ਦੇ ਵਿੱਚ ਉਬਾਲੇ ਮਾਰਦਾ ਵੀ ਕਦੋਂ ਅਸੀਂ ਦਿੱਲੀ ਚੱਲੀਏ। ਸਾਡੇ ਗੁਰੂਆਂ ਨੇ, ਬਾਜਾਂ ਵਾਲੇ ਨੇ, ਪੰਥ ਨੇ ਸਾਡਾ ਜੰਗ ਜਿੱਤਿਆ ਦੀ। ਉੱਥੇ ਜਾ ਕੇ 19 ਸਨ ਦੇ ਵਿੱਚ ਇਹ ਕਿਸਾਨਾਂ ਦਾ ਹੱਕ ਮੋੜ ਕੇ ਲੈ ਕੇ ਆਏ।
ਹੁਣ ਖੱਟੜ ਸਾਹਿਬ ਕਹਿੰਦੇ ਵੀ ਐਵੇਂ ਟਰਾਲੀਆਂ ਹੱਕ ਕੇ ਤੁਰ ਪਏ ਤੁਸੀਂ, ਬੱਸਾਂ ਤੇ ਆ ਜਾਓ, ਟ੍ਰੇਨਾਂ ਤੇ ਆ ਜਾਓ, ਵੀ ਇਹ ਕੋਈ ਤਰੀਕਾ ਥੋੜ੍ਹੇ, ਅਸੀਂ ਕਿਸਾਨ ਦੇ ਵਿਰੋਧੀ ਥੋੜ੍ਹੇ, ਕਿਸਾਨ ਤਾਂ ਸਾਡੇ ਆਪਣੇ ਆ, ਪਰ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਕਾਹਤੇ ਦਿੱਲੀ ਨੂੰ ਤੁਰ ਪਏ?
ਉਹਨਾਂ ਨੂੰ ਇਹ ਨਹੀਂ ਪਤਾ ਵੀ ਕਿਸਾਨ ਜੇ ਫਸਲ ਬੀਜ ਸਕਦਾ, ਕਿਸਾਨ ਦੀ ਉਹ ਜਿਹੜੀ ਰੋਟੀ ਖਾਂਦਾ ਉਹ ਟੁਕੜੇ ਖਾ ਰਿਹਾ। ਖੱਟਰ ਸਾਹਿਬ, ਮੋਦੀ ਜਾਂ ਕੋਈ ਵੀ ਮੰਤਰੀ, ਉਹ ਕਿਸਾਨ ਦੀ ਫਸਲ ਦੇ ਉਹ ਜੇ ਫਸਲ ਬੀਜੂਗਾ ਤਾਂ ਉਹਨੂੰ ਅੰਨ ਪਹੁੰਚੂਗਾ, ਉਹਨੂੰ ਸਬਜ਼ੀਆਂ ਪਹੁੰਚਣਗੀਆਂ ਦਿੱਲੀ ਦੇ ਵਿੱਚ, ਉਹਨੂੰ ਕੋਈ ਵੀ ਸਬਜ਼ੀ ਜਾਂ ਕੋਈ ਵੀ ਸਾਡੀ ਜਿਹੜੀ ਫਸਲ ਬੀਜੀ ਹੋਇਆ ਕਿਸਾਨਾਂ ਦੀ, ਉਹਦੇ ਕੋਲ ਪਹੁੰਚੂਗੀ। ਉਹ ਸਾਡੇ ਦਾ ਵਿਆਹ ਵਿੱਚ ਫੁੱਫੜ ਰੁੱਸ ਜਾਂਦਾ ਵੀ ਮੈਨੂੰ ਤੁਸੀਂ ਸਾਜਰੇ ਨਹੀਂ ਠਾਲਿਆ, ਇਹ ਤਾਂ ਫੇਰ ਖੱਟਰਾ। ਅੱਧੇ ਤਾਂ ਸਾਡੇ ਰੁੱਸੇ ਬੈਠੇ ਨੇ ਕਿਸਾਨ ਵੀ ਦਿੱਲੀ ਦਾ ਨਾਰਾ ਕਦੋਂ ਵੱਜੇ, ਨਗਾਰਾ ਕਦੋਂ ਵੱਜੇ, ਇਹ ਬਾਰਡਰ ਚੱਕਿਆ ਜਾਵੇ। ਠੀਕ ਆ, ਉਹ ਬਿੰਦ ਰੱਖੀ ਦਾ ਗਾਣੇ ਵਾਲਾ ਕੰਮ ਹੋ ਜਾਣਾ, ਤੂੰ ਨਹੀਂ ਬੋਲਦਾ ਰਕਾਨੇ, ਤੂੰ ਨਹੀਂ ਬੋਲਦਾ, ਤੇਰੇ 'ਚ ਯਾਰ ਕਿਸਾਨ ਬੋਲਦਾ, ਕਿਸਾਨ ਬੋਲਦਾ, ਉਹ ਕੰਮ ਹੋ ਜਾਣਾ। ਤੇ ਅਸੀਂ ਕਹਿੰਦੇ ਆ ਵੀ ਸਾਨੂੰ ਇਨਸਾਫ ਦੇਵੇ। ਇਹ ਮੀਟਿੰਗਾਂ ਕਰਾਈ ਜਾਂਦਾ ਜਥੇਬੰਦੀਆਂ ਤੇ, ਇਹ ਚੰਗਾ ਕੰਮ ਨਹੀਂ ਹੈਗਾ।
ਫਿਰ ਪੰਜਾਬ ਸਰਕਾਰ ਨੂੰ ਕਿੱਦਾਂ ਦੇਖਦੇ ਹੋ? ਪੰਜਾਬ ਸਰਕਾਰ ਦਾ ਰੋਲ ਕਿੱਦਾਂ ਰਿਹਾ? ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਆ, ਸਾਡੇ ਵੱਲੋਂ ਕਿਸਾਨ ਜਾਣ, ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਇਹਨਾਂ ਦੇ ਨਾਲ ਗੱਲਬਾਤ ਕਰੋ, ਇਹ ਬਾਰਡਰ ਨਾ ਬਣਾਓ ਇੰਡੀਆ ਪਾਕਿਸਤਾਨ ਦੇ।
ਮੈਂ ਇੱਕ ਗੱਲ ਦੱਸਾਂ ਜੀ, ਮੇਰੀ ਗੱਲ ਕਹੀ ਦੂਰ ਚਲੇ ਜਾਣੀ ਆ। ਮੇਰੀ ਇੱਕ ਵੀਡੀਓ ਵੀ ਚੱਲੀ ਦੀ ਬਾਪੂ ਕਹਿ ਕੇ ਸਾਰੇ ਕੰਮ ਦੀ ਐਂ ਕਰਤਾ। ਮੈਂ ਉਹ ਗੱਲ ਕਹਿਣਾ, ਇਹ ਜਿਹੜੇ ਸਾਡੇ ਇੱਧਰਲੇ ਪੰਜਾਬ ਦੇ ਮੰਤਰੀ ਨੇ, ਉਹ ਨਜ਼ਾਰਾ ਤੱਕ ਰਹੇ ਨੇ ਵੀ ਕਿਸਾਨਾਂ ਦੇ ਉੱਤੇ ਠਾ ਠੂ ਠਾ ਠੂ ਠਾ ਠੂ ਠਾ ਠੂ ਹੈ। ਇਹ ਜਿਹੜੇ ਕਿਸਾਨ ਨੇ, ਜਿਗਰਾ ਦੇਖੋ, ਮੈਂ ਮਜ਼ਦੂਰ ਹਾਂ। ਜਦੋਂ ਕਿਸਾਨਾਂ ਦੇ ਬੰਬ ਕੋਲ ਚ ਗਿਆ, ਇੱਕ ਕਿਸਾਨ ਨੇ ਆ ਕੇ ਮੈਨੂੰ ਜੱਫੀ ਪਾ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਨਾਲੇ ਮਰਾਂਗੇ, ਜੇ ਆਏ ਤਾਂ ਨਾਲੇ ਸ਼ਹੀਦੀ ਪਾਵਾਂਗੇ, ਹਾਂ, ਇਹੀ ਕਹਿਣਾ ਕਿਸਾਨਾਂ ਨੂੰ ਵੀ ਕਹਿਣਾ, ਓਏ ਕਾਮਲਿਓ, ਇਹ ਜਿਹੜਾ ਜੰਗ ਆ ਇਹ ਮਜ਼ਦੂਰਾਂ ਤੇ ਕਿਸਾਨਾਂ ਨਾਲ ਜਿੱਤਿਆ ਜਾਣਾ।
ਤਾਂ ਹੀ ਏਕਤਾ ਜਿੰਦਾਬਾਦ ਹੋਊਗੀ। ਪਰ ਮੁੱਖ ਮੰਤਰੀ ਸਾਹਿਬ ਤਾਂ ਹਮੇਸ਼ਾ ਇਹ ਕਹਿੰਦੇ ਰਹੇ ਮੈਂ ਆਪ ਕਿਸਾਨ ਆ, ਮੈਨੂੰ ਸਾਰਾ ਪਤਾ ਹੈ ਵੀ ਇੰਜਣ Bhagwant mann ਹੋਰੀ ਉਹ ਕਹਿੰਦੇ ਇੰਜਣ ਦੇ ਅੱਗੇ ਮੈਂ ਸੌਂਦਾ ਰਿਹਾ, ਮੈਂ ਖਾਲ ਦੀ ਵੀ ਜ਼ਿੰਮੇਵਾਰੀ ਮੇਰੀ ਲੱਗੀ ਹੋਈ ਸੀ, ਮੈਂ ਉੱਥੇ ਜੈਨ ਡੋਰੀਆਂ ਵੀ ਬਦਲਦਾ ਰਿਹਾ, ਸਾਰਾ ਕੁਝ ਕਰਿਆ ਮੁੱਖ ਮੰਤਰੀ ਸਾਹਿਬ ਨੇ ਵੀ।
ਇਹ ਕਿਹੜਾ ਮੁੱਖ ਮੰਤਰੀ ਆ? ਉਹ ਪਹਿਲਾਂ ਇੱਕ ਮੁੱਖ ਮੰਤਰੀ ਆਇਆ ਤੇ ਕਹਿੰਦਾ ਮੈਂ ਮਿੰਚਾਂ ਬੁਣਦਾ ਰਿਹਾ, ਦੂਜਾ ਆਇਆ ਕਹਿੰਦਾ ਮੈਂ ਬੱਕਰੀ ਦਾ ਦੁੱਧ ਚੋਂਦਾ ਰਿਹਾ, ਮੈਂ ਕਮੇਡੀ ਕਲਾਕਾਰ, ਉਹ ਮੇਰੇ ਮਗਰ ਕਮੇਡੀ ਕਰਦਾ ਸਾਰਿਆਂ ਨਾਲ ਹੈ। ਉਹ ਪਹਿਲਾਂ ਕਹਿੰਦਾ ਸੀ ਮਿੱਠੀਆਂ ਮਿਰਚਾਂ, ਹੁਣ ਸਾਰੇ ਕਿਸਾਨਾਂ ਨੂੰ ਉਹਨੇ ਕੌੜੀਆਂ ਮਿਰਚਾਂ ਦਿੱਤੀਆਂ ਹੋਈਆਂ ਨੇ। ਕੁਲਫੀ ਗਰਮੇ ਗਰਮ, ਕਿਹੜਾ ਕਹਿੰਦਾ ਵੀ ਕੁਲਫੀ ਗਰਮ ਹੁੰਦੀ ਆ? ਹੁੰਦੀ ਦੇਖੀ ਹੈ ਕੁਲਫੀ ਗਰਮ? ਠੰਡੀ ਹੁੰਦੀ ਆ। ਇਹ ਕਹਿੰਦੇ ਕੁਲਫੀ ਗਰਮੇ ਗਰਮ, ਜੁਗਨੂ ਜੁਗਨੂ। ਉਹ ਹੈ ਕਿਸਾਨ, ਜੇ ਕਿਸਾਨ ਆ, ਕਿਸਾਨਾਂ ਦਾ ਦਰਦ ਸੁਣਨ ਵਾਸਤੇ ਉਰੇ ਪਹੁੰਚੇ, ਜਿਵੇਂ ਮੈਂ ਪਹੁੰਚਿਆ। ਕੋਈ ਕਮੇਡੀ ਕਲਾਕਾਰ ਨਹੀਂ ਪਹੁੰਚਿਆ। ਹੱਥ ਖੜਾ ਕਰਕੇ ਕਰ ਦੇਣ ਵੀ ਭੋਟੂ ਸ਼ਾਹ ਜਾਂ ਕੋਈ ਹੋਰ ਪਹੁੰਚਿਆ। ਮੈਂ ਕਿਸਾਨਾਂ ਨਾਲ ਉਦੋਂ ਦਾ ਨਾਲ ਆ ਜਿਸ ਟਾਈਮ ਕਿਸਾਨ ਪਹਿਲੀ ਵਾਰ ਤੁਰੇ ਦੀ।
20 ਦੇ ਵਿੱਚ ਮੈਂ ਉਹਨਾਂ ਦੇ ਨਾਲ ਆ, ਪਰ ਮੈਂ ਜਦੋਂ ਮੈਨੂੰ ਮਨ ਦੁਖਦਾ ਵੀ ਜਦ ਮੈਂ ਟੂਰਨਾਮੈਂਟ ਕਰਾਉਂਦੇ ਨੇ, ਕੁਸ਼ਤੀਆਂ ਕਰਾਉਂਦੇ ਨੇ, ਇਹ ਪਤਾ ਕੀ ਕਹਿੰਦੇ ਨੇ? ਉੱਥੇ ਕਲਾਕਾਰ ਲੱਗਿਆ ਹੋਇਆ ਅੰਖੀਲਾ ਬੱਬੂ ਮਾਨ, ਉੱਥੇ ਮੈਂ ਕਹਿੰਦਾ ਮੈਨੂੰ 2 ਮਿੰਟ ਦੇ ਦਿਓ। ਕਹਿੰਦਾ ਤੈਨੂੰ ਪਤਾ ਨਹੀਂ 4 ਲੱਖ ਕਾ ਲਾਇਆ ਸੀ, 4 ਲੱਖ, ਤੇਰੀ ਆਵਾਜ਼ਾਂ ਸੁਣਨ ਨੂੰ ਨਹੀਂ ਲਾਇਆ। ਮੈਂ ਫਿਰ ਉੱਥੋਂ ਖਾਲੀ ਮੁੜ ਕੇ ਆਉਣਾ। ਫਿਰ ਵੀ ਅੱਜ ਇਹਨਾਂ ਦੇ ਬਰੋਬਰ ਖੜਾ, ਕੋਈ ਗੁੱਸਾ ਨਹੀਂ, ਕੋਈ ਨਾਰਾਜ਼ਗੀ ਨਹੀਂ। ਪਰ ਮੈਂ ਕਹਿੰਦਾ ਇੱਕਣ ਮੇਰੇ ਮਗਰ ਕੋਈ ਖੜ ਕੇ ਦਿਖਾਵੇ। ਤੇਰੇ ਸਾਹਮਣੇ ਟਰੈਲੀ ਦੇ ਥੱਲੇ ਪਿਆ ਸੀ, ਤੁਹਾਨੂੰ ਆਵਾਜ਼ ਮਾਰੀ, ਭੁੰਜੇ ਪਿਆ। ਕਿਸਾਨ ਟਰੈਲੀਆਂ 'ਚ ਬਹਿੰਦਾ, ਮੈਂ ਭੁੰਜੇ ਪਿਆ ਟਰੈਲੀ ਦੇ ਥੱਲੇ। ਪਰ ਮੈਂ ਕਿਸਾਨਾਂ ਦੇ ਨਾਲ, ਮੇਰਾ ਪਿਓ ਤੀ ਉਹ ਸਾਂਝੀ ਰਲਿਆ, ਹਰਿਓਂ ਪਿੰਡ, ਜ਼ਿਲ੍ਹਾ ਲੁਧਿਆਣਾ, ਸ਼ਹਿਰ ਸਮਰਾਲਾ। ਮੇਰੇ ਪਿਓ ਦਾ ਨਾਮ ਗੁਰਮੀਤ ਸਿੰਘ ਹੰਸ ਆ। ਅਸੀਂ ਹੰਸਰਾਜ ਹੰਸ ਜੀ ਦੇ ਖਾਨਦਾਨ ਚੋਂ ਆ, ਮੇਰਾ ਗੋਤ ਹੰਸ ਆ।
ਉਹ ਤਾਂ ਸਰਕਾਰ ਦੇ ਵਿੱਚ ਬੈਠੇ ਆ, ਤੁਸੀਂ ਉਹ ਵੀ ਹੰਸ ਆ। ਇੱਕ ਹੰਸ ਇਸ ਸਮੇਂ ਭਾਰਤ ਸਰਕਾਰ ਦੇ ਵਿੱਚ ਬੈਠੇ, ਇੱਕ ਹੰਸ ਇੱਥੇ ਸੜਕ ਤੇ ਬੈਠਾ ਹੈ। ਫਿਰ ਦੋ ਹੰਸ ਅਲੱਗ-ਅਲੱਗ ਥਾਵਾਂ ਤੇ ਕਿਉਂ ਆ?
ਇਹ ਗਰੀਬੀ ਦਾ ਮਾਰਿਆ ਹੋਇਆ ਹੰਸ ਆ, ਉਹ ਨਦੀ 'ਚ ਮੋਤੀ ਚੁਗਦਾ। ਕਦੇ ਕਦੇ ਤਾਂ ਮੈਂ ਐਸੇ ਸੌਂ ਪਿਆ ਦੀ ਬਾਬਿਓ ਜਿੱਥੇ ਸੱਪ ਤੁਰਦੇ ਸੀ। ਇੱਥੇ ਤਾਂ ਜੇ ਸੱਪ ਵੀ ਲੰਘ ਜਾਵੇ, ਅਸੀਂ ਕਹਿੰਦੇ ਦੇਵਤਿਆ ਕੋਈ ਗੱਲ ਨਹੀਂ, ਸ਼ਿਵਜੀ ਸਾਹਿਬ ਤੁਹਾਡੇ ਗਲ 'ਚ ਹੀ ਪੈ ਜਾਵੇ। ਤੇ ਬਸ ਮੈਂ ਇਹੀ ਗੱਲ ਕਹੂੰਗਾ, ਰਲ ਕੇ ਰਹੋ ਜੇ ਇਹ ਜੰਗ ਜਿੱਤਣੀ ਆ। ਜਿਵੇਂ ਪਹਿਲਾਂ ਤੁਹਾਨੂੰ ਮੋਦੀ ਨੇ ਲੋਲੀਪੌਪ ਦੇ ਕੇ ਤੋਰਤਾ ਤੀ, ਐਤਕੀ ਨਾ ਹੋ ਜਾਵੇ। ਆ ਮੂਹਰੇ ਵੋਟਾਂ ਆਉਂਦੀਆਂ ਨੇ, ਮੈਨੂੰ ਲੱਗਦਾ ਵੋਟਾਂ ਨਾਲ ਨਗਾਰਾ ਵੱਜ ਜਾਣਾ। ਮੈਂ ਇਹਨਾਂ ਨੂੰ ਕਹਿੰਦਾ ਵੀ ਰਾਤੋਂ ਰਾਤ ਹੀ ਨਿਕਲ ਜਾਓ, ਝੋਲਿਆਂ 'ਚ ਕੇਲੇ ਪਾ ਕੇ, ਖਾਣਾ ਖਾਣਾ ਉੱਥੇ ਹੀ ਪਹੁੰਚ ਜੂਗਾ।
ਜਿਹੜੇ ਬੈਰੀਕੇਡ ਲੱਗੇ ਉਹ ਕਿੱਦਾਂ ਟੱਪਣਗੇ?
ਓ ਯਾਰ ਬੈਰੀਕੇਡ ਤਾਂ ਚੱਲ ਬਾਂਦਰ ਦਰਖਤ ਟੱਪ ਸਕਦਾ, ਅੰਗੂਰ ਲੰਗੂਰ ਕਿੱਡੀ ਵਾਲੀ ਛਾਲ ਮਾਰ ਸਕਦਾ, ਸਾਡੇ ਕਿਸਾਨ ਨਹੀਂ ਮਾਰ ਸਕਦੇ? ਹੈ ਆ ਸਿੰਘ ਨਾਲ ਖੜਾ, ਇੱਧਰ ਨੂੰ ਕੈਮਰਾ ਘੁਮਾਓ। ਇਹ ਭਾਈ ਜੇਤਾ ਜੀ ਦੀ ਕੌਮ ਚੋਂ ਆ। ਅਸੀਂ ਚਾਹੇ ਰੋਡੇ ਆ, ਦਸਤਾਰ ਨਹੀਂ ਬੰਨੀ ਹੋਈ, ਪਰ ਦਿਲ ਤਾਂ ਸਿੱਖਾਂ ਦਾ ਹੈ। ਗਰੀਬ ਆ ਘਰੋਂ, ਇੱਟ ਜ਼ਮੀਰ ਆ, ਕੋਈ ਕੀਲਾ ਨਹੀਂ, ਕੋਈ ਕੀਲਾ ਨਹੀਂ ਹੈਗਾ, ਮੱਝ ਦਾ ਕੀਲਾ ਵੀ ਨਹੀਂ। ਉਹਦੀ ਬਾਪੂ ਨੇ ਪਿੱਛੇ ਜੇ ਵੇਚਤੀ, ਮੈਂ ਟੇਪ ਕਰਾਈ ਤੀ। ਤੇ ਮੈਂ ਕਿਹਾ ਬਾਪੂ ਮੇਰੇ ਚਾਅ ਪੂਰੇ ਕਰ ਦੇ। ਕਹਿੰਦਾ ਪੁੱਤ ਕੋਈ ਗੱਲ ਨਹੀਂ, ਤੇਰੇ ਚਾਅ ਪੂਰੇ ਕਰ ਦਨੇ। ਮੇਰੀ ਟੇਪ ਆਈ ਤੀ, ਨਹੀਂ ਕਿ ਖੰਗੂਰਾ ਮਾਰ ਕੇ ਦੇਖੀ, ਤੈਨੂੰ ਮਗਰੇ ਧਾੜ ਲੈਣਗੇ ਮੇਰੇ ਭਾਈ ਵੇ। ਮੇਰਾ ਗਾਣੇ ਦਾ ਨਾਂ ਤੀ। ਇੱਕ ਮੇਰੀ ਵੀਡੀਓ ਆਈ ਤੀ, ਬਾਪੂ ਕਹਿ ਕੇ ਸਾਰੇ ਕੰਮ ਦੀ, ਦੇਖੀ ਹੋਣੀ ਆ। ਉਹੀ ਆ ਮੈਂ ਅੱਜ ਵੀ ਮੈਂ ਕਿਸਾਨਾਂ ਨਾਲ ਆ, ਕਿਸਾਨ ਆ। ਹੁਣ ਉਹ ਗਿਰਦਾ ਕਾਹਤੇ ਆ? ਇਹ ਕਿਸਾਨ ਆ, ਇਹ ਮੇਰੇ ਪਿਓ ਆ, ਪਿਓ ਆ ਮੇਰਾ ਇਹ।
ਇਹਨਾਂ ਖਾਤਰ ਆਇਆ, ਇਹ ਕਿਸਾਨਾਂ ਖਾਤਰ ਆਇਆ।
ਹੁਣ ਮੋਦੀ ਸਾਹਿਬ ਨੂੰ ਸੁਨੇਹਾ ਕੀ ਦੇਣਾ ਜਾਂ ਸਰਕਾਰ ਨੂੰ ਸੁਨੇਹਾ ਕੀ ਦੇਣਾ? ਇੱਕ ਮਜ਼ਦੂਰ ਕਿਸਾਨਾਂ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰਨ ਆਇਆ ਤਾਂ ਫਿਰ ਸੁਨੇਹਾ ਕੀ ਆ, ਕਿਹੜੇ ਕਿਹੜੇ ਅੰਦਾਜ਼ 'ਚ ਦਵੋਗੇ?
ਮੋਦੀ ਸਾਹਿਬ ਨੂੰ ਮੈਂ ਸਾਰੀਆਂ ਆਵਾਜ਼ਾਂ 'ਚ ਦੇ ਦੇਣਾ। ਪਹਿਲਾਂ ਤਾਂ ਮੈਂ ਜੋਗਰਾ ਦੀ ਆਵਾਜ਼ 'ਚ ਦਊਂਗਾ। ਆ ਬਾਪੂ, ਓਏ ਕਿਉਂ ਇਹਨਾਂ ਦੀ ਜਵਾਨੀ ਕੰਨੀ ਦੇਖ ਮੋਦੀਆ, ਓਏ ਖੱਟਰਾ, ਤੈਨੂੰ ਇਹਨਾਂ ਦੀ ਜਵਾਨੀ ਤੇ ਤਰਸ ਨਹੀਂ ਆਉਂਦਾ? ਓਏ ਇਹਨਾਂ ਦਾ ਅਨਾਜ ਖਾ ਕੇ, ਇਹਨਾਂ ਦਾ ਮੱਝਾਂ ਦਾ ਦੁੱਧ ਪੀ ਕੇ ਤੂੰ ਇਹਨਾਂ ਨਾਲ ਗੱਦਾਰੀ ਕਰਦਾ ਓਏ। ਓਏ ਅਡਵਾਨੀ ਡਵਾਨੀਆਂ ਨਾਲ ਮਿਲ ਕੇ ਸਾਡਾ ਪੰਜਾਬ ਦੇ ਟੋਟੇ ਕਰਨਾ ਚਾਹੁੰਦਾ ਓਏ, ਬਦਲ ਬਦਲ। ਹੁਣ ਜੇ ਆਵੇ ਸੰਨੀ ਦਿਓਲ, ਉਹ ਕੀ ਕਹੂ? बाबू जी, बापू जी, आपको नहीं, मैं आपके साथ हूँ, साथ रहूंगा। ਜੇ ਹੁਣ ਮੇਲ ਮਿੱਤਰ ਆਇਓ, ਉਹ ਕੀ ਕਹੂ? ਓਏ ਹੋਏ, ਉਹ ਮੈਂ ਕਿਹਾ ਬਾਪੂਆ, ਮੈਂ ਤੁਹਾਡੇ ਨਾਲ ਖੜਾ ਹੈ, ਤੁਸੀਂ ਉਵੇਂ ਫਿਕਰ ਕਰੀ ਜਾਂਦੇ ਹੋ। ਉਹ ਮੈਂ ਕਿਹਾ ਬਾਪੂ, ਮੈਂ ਸਮਰਾਲੇ ਤੋਂ, ਹਰਿਓ ਪਿੰਡ ਤੋਂ ਆ ਕੇ ਜ਼ਿਲ੍ਹਾ ਲੁਧਿਆਣੇ ਤੋਂ ਤੁਹਾਡੇ ਨਾਲ ਖੜਾ, ਤੁਸੀਂ ਮੇਰਾ ਸਾਥ ਦਿਓ, ਮੈਂ ਤੁਹਾਡਾ ਸਾਥ ਦਊਂਗਾ। ਤੇ ਇਦਾਂ ਵੀ ਜੀ।
ਬਾਪੂ ਨੂੰ ਜਵਾਨ ਕਹਿ ਕੇ ਤੁਸੀਂ ਬਾਪੂ ਦੀ ਉਮਰ ਵਧਾਤੀ।
ਇਹ ਸਦਾ ਹੀ ਆ ਇੱਜ਼ਤ। ਸਾਡੇ ਖਾਨ ਪੰਜਾਬ ਦੀ ਇੱਕ ਰੀਤ ਆ, ਦਸਤਾਰ ਮੱਥੇ ਤੇ ਹੋਵੇ, ਚਾਹੇ ਦਾੜ੍ਹੀ ਚਿੱਟੀ ਹੋਵੇ, ਜਵਾਨੀ ਤਾਂ ਸਦਾ ਹੀ ਬਹਾਰ ਹੁੰਦੀ ਆ। ਹੈਂ, ਇਸ਼ਕ ਇਸ਼ਕ ਖੁਦਾ ਧੌਲੇ ਨਹੀਂ ਦੇਖਦਾ। ਜਵਾਨੀ ਇਹਨਾਂ ਦੀ ਸਾਡੇ ਬੁਢਾਪੇ ਦੇ ਇੱਕ, ਅਸੀਂ ਇਹਨਾਂ ਦੇ ਪੁੱਤ ਬਣ ਕੇ ਆਏ ਆ। ਮੈਂ ਕੋਈ ਕਲਾਕਾਰ ਨਹੀਂ ਬਣ ਕੇ ਆਇਆ। ਨਾ ਮੈਂ ਉਰੇ ਬੱਬੂ ਮਾਨ ਦੇਖਿਆ ਵੀ ਉਰੇ ਆਇਆ, ਨਾ ਕੋਈ ਹੋਰ ਸਿੰਗਰ ਦੇਖਿਆ। ਇੱਕ ਰਮੇਸ਼, ਹਾਂ, ਉਹ ਆਇਆ ਸੀ। ਬਈ ਸਾਰੇ ਪਿੰਡਾਂ ਨੂੰ ਆਉਣਾ ਚਾਹੀਦਾ ਟਰੈਲੀਆਂ ਭਰ ਕੇ। ਕੋਈ ਤੁਹਾਡਾ ਕੋਈ ਅਗਲੇ ਸਾਲ ਵੋਟਾਂ 'ਚ ਖੜ ਗਿਆ ਸੀ, ਕੋਈ ਤੁਹਾਡਾ ਜਥੇਬੰਦੀ ਦਾ ਬੰਦਾ ਇੱਕ ਵੋਟਾਂ 'ਚ ਖੜ ਗਿਆ ਸੀ, ਅੱਜ ਉਹਦੀ ਕੋਈ ਟਰੈਲੀ ਨਹੀਂ ਦਿੰਦੀ। ਇਸ ਕਰਕੇ ਮੈਂ ਕਹਿਣਾ, ਪੰਜਾਬ ਨੂੰ ਕਿਉਂ ਤੁਸੀਂ, ਜੇ ਸਾਡਾ ਅੱਗੇ ਹੁੰਦਾ ਸੀ ਡੋਡੇ ਖਾ ਲਏ, ਭੁੱਕੀ ਖਾ ਲਈ, ਫੀਮ ਖਾ ਲਈ, ਸਾਡੀ ਜਵਾਨੀ ਹੁਣ ਚਿੱਟੇ 'ਚ ਵੜ ਗਈ। ਚਿੱਟਾ ਆਉਂਦਾ ਕਿੱਥੋਂ ਆ? ਇਹ ਲਿਆਉਂਦਾ ਕੌਣ ਆ? ਅਟਾਰੀ ਬਾਰਡਰ ਤੋਂ ਆਉਂਦਾ, ਪਤਾ ਨਹੀਂ ਕਿੱਥੋਂ ਆਉਂਦਾ, ਪਤਾ ਨਹੀਂ ਲੱਗਦਾ। ਸਾਡੀ ਮੁੰਡੇ ਮਰਦੇ ਨੇ ਚਿੱਟੇ ਦੇ ਟੀਕੇ ਲਾ ਲਾ ਕੇ। ਅਸੀਂ ਤਾਂ bhagwant mann ਨੂੰ ਵੀ ਕਹਿੰਦੇ, ਜੇ ਸੁਣਦਾ ਕਮੇਡੀ ਕਲਾਕਾਰ ਦੀ ਆਵਾਜ਼, ਸਰਕਾਰ ਸਾਡੀ ਸੁਣਦੀ ਆ, ਵੀ ਸਾਨੂੰ ਮਾੜੀ ਮੋਟੀ ਖੇਤੀ ਕਰਨ ਦੇ ਦੇ ਡੋਡਿਆਂ ਦੀ, ਮਾੜਾ ਮੋਟਾ ਖਾ ਕੇ ਸਾਡੇ ਬਾਪੂ ਉਹਨੇ ਟਰੈਕਟਰ ਤਾਂ ਘੁਮਾਈ ਜਾਣਗੇ ਖੇਤ 'ਚ।
ਹੈ। ਨਾਲੇ ਅੱਧਾ ਪੰਜਾਬ ਚਿੱਟੇ ਤੋਂ ਬਚ ਜੂਗਾ, ਅਣਖੀਲਾ ਗਾਉਣ ਤੋਂ ਹਟ ਜੂਗਾ ਚਿੱਟੇ ਵਾਲਾ ਗਾਣਾ। ਇਹ ਪਤਾ ਕੀ ਆ, ਇਹ ਸਾਡੀ ਜਾਨ ਆ, ਇਹ ਸਾਡੇ ਪਿਓ ਨੇ। ਇੱਕ ਮੇਰਾ ਘਰ ਪਿਓ ਆ, ਇੱਕ ਬਾਹਰ ਪਿਓ ਆ। ਮੈਂ ਹਮੇਸ਼ਾ ਮੇਰਾ ਉਸਤਾਦ ਕਹਿੰਦਾ ਹੁੰਦਾ ਕਿ ਗੁਰਦੇਵ ਢਿੱਲੋਂ ਭਜਨਾਵਲੀ, ਉਹ ਕਹਿੰਦਾ ਪੁੱਤ ਨੇਕੀ ਕਮਾਈ, ਬੇਈਮਾਨੀ ਚੋਰੀ ਤੋਂ ਬਚ ਕੇ ਰਹੀਂ, ਚਿੱਟੇ ਤੋਂ ਬਚ ਕੇ ਰਹੀਂ, ਚੋਰੀ ਤੋਂ ਬਚ ਕੇ ਰਹੀਂ, ਤੈਨੂੰ ਸਾਰਾ ਸਤਿਕਾਰ ਕਰਨਗੇ ਤੇਰਾ ਪੰਜਾਬੀ। ਮੈਨੂੰ ਤਰਸ ਆਉਂਦਾ ਇੰਨੀ ਠੰਡ 'ਚ ਪਹਿਲਾਂ ਇਹ ਸਾਡੇ ਕਿਸਾਨ ਪਤਾ ਨਹੀਂ ਕਿਵੇਂ ਕਿਵੇਂ ਪੈਂਦੇ ਰਹੇ ਨੇ, ਤਰਸ ਆਉਂਦਾ। ਇਹਨਾਂ ਦੀ ਫਸਲਾਂ 'ਚ ਅਸੀਂ ਵੀ ਬੁਰਕੀ ਖਾਂਦੇ ਹਾਂ, ਜਿਹੜੀ ਅੱਜ ਲੰਗਰ ਚੱਲ ਰਹੇ ਨੇ। ਸਾਡੇ ਪੰਜਾਬੀਆਂ ਦਾ ਦਿਲ ਬੁਲਟ ਦੇ ਪਿਸਟਲ ਜਿੱਡਾ ਜੀ, ਜਿੱਡਾ ਬੁਲਟ ਦਾ ਪਿਸਟਲ ਨਹੀਂ ਹੁੰਦਾ, ਇਹ ਜਿੱਥੇ ਮਰਜ਼ੀ ਯੂਪੀ 'ਚ ਕੋਈ ਘਟਨਾ ਹੋ ਜਾਵੇ, ਔਰ ਤਾਮਿਲਨਾਡੂ 'ਚ ਘਟਨਾ ਹੋ ਜਾਵੇ, ਇੱਧਰ ਹਿਮਾਚਲ 'ਚ ਹੋ ਜਾਵੇ, ਪੰਜਾਬੀ ਲੰਗਰ ਲਾਉਣ 'ਚ ਮੂਹਰੇ ਨੇ। ਇਸ ਕਰਕੇ ਮੋਦੀ ਨੂੰ ਸਮਝਾਉਣਾ, ਤੂੰ ਮੰਤਰੀ ਮੁੱਖ ਮੰਤਰੀ ਜਾਂ ਕੁਛ ਆ ਇਸ ਪੰਜਾਬ ਦੇ ਵਿੱਚ, ਸਾਰੇ ਭਾਰਤ ਦਾ, ਪਰ ਸਾਡੇ ਇਹਨਾਂ ਦੀ ਦਾੜੀ ਕੰਨੀ ਦੇਖ ਲੈ, ਇਹਨਾਂ ਦੀ ਜਵਾਨੀ ਕੰਨੀ ਦੇਖ ਲੈ, ਇਹਨਾਂ ਨੂੰ ਤੂੰ ਸੜਕਾਂ ਤੇ ਪਾਇਆ ਯਾਰ, ਤੇਰਾ ਕਿਹੋ ਜਿਹਾ ਤੂੰ ਸਾਡਾ ਉਹ ਮੁੱਖ ਮੰਤਰੀ ਹੋਊਗਾ ਜਾਂ ਕੀ ਕਹਿੰਦੇ ਹੁੰਦੇ ਨੇ ਪ੍ਰਧਾਨ ਮੰਤਰੀ, ਕਿਹੋ ਜਿਹਾ ਹੋਏਗਾ ਜਿਹੜੇ ਸਾਡੇ ਬਾਪ ਪਿਓਆਂ ਨੂੰ ਸੜਕਾਂ ਤੇ ਪਾਇਆ। ਅਸੀਂ ਤਾਂ ਇਹਨਾਂ ਨੂੰ ਘਰੇ ਰਜਾਈ ਦੇ ਕੇ ਪਾਉਂਦੇ ਆ। ਅੱਜ ਮੈਂ ਦੇਖਦਾ ਇੱਕਣ ਕੋਈ ਪੱਤਰਕਾਰ ਸਾਹਿਬ, ਤੁਹਾਡਾ ਚੈਨਲ ਹੈ ਜਿਹੜਾ, ਇੱਕਣ ਮੈਂ ਸੜਕ ਟਰੇਲੀਆਂ 'ਚ ਪਏ ਬੰਦੇ ਨਹੀਂ ਦੇਖਦਾ। ਇਹ ਪਹਿਲੀ ਮੇਰੀ ਕਿਸਮਤ ਆ ਵੀ ਇੱਕਣ ਧਰਨੇ ਲੱਗਦੇ ਨੇ, ਇੱਕਣ ਧਰਨੇ ਲੱਗਦੇ ਨੇ। ਇਹਨਾਂ ਕਿਸਾਨਾਂ ਨੂੰ ਹੱਕ ਭਾਵੇਂ ਉਰੇ ਮਿਲ ਜਵੇ, ਅਸੀਂ ਨਹੀਂ ਜਾਣਾ ਦਿੱਲੀ।
ਪੂਰੀ ਕੱਢ ਜਾਂਗੇ ਅਸੀਂ।
ਸਾਨੂੰ ਸਾਡੇ ਜਿਹੜੇ ਬਾਅਦ ਨੇ ਰੂਪ ਰੇਖਾ ਦੇ ਵਿੱਚ, ਲਿਖਾਈ ਦੇ ਵਿੱਚ, ਕਹਿੰਦੇ ਨਹੀਂ ਹੁੰਦੇ ਲਿਖਾਈ ਵੀ
ਲਾਲ ਅੱਖਰਾਂ 'ਚ
ਸਾਨੂੰ ਲਿਖ ਕੇ ਦੇਵੇ ਵੀ ਆਹ ਸਾਡੇ ਤੇਰੇ ਕਾਨੂੰਨ ਸਾਰੇ ਸਾਡੇ ਬਾਬੇ ਨਾਨਕ ਦੇ ਦਿਨ ਉਸ ਟਾਈਮ ਇਹਨੇ ਸਹੁੰ ਖਾਧੀ ਦੀ ਵੀ ਮੈਂ ਸਾਰੇ ਕਾਨੂੰਨ ਵਾਪਸ ਕਰੂੰਗਾ। ਹੈ ਝੂਠ ਦੀ ਪੰਡ ਬਾਅਦ ਚ ਐਂ ਕਹਿੰਦਾ ਉਧਰ ਜਿਹੜੇ ਨਰੇਗਾ ਵਾਲੇ ਉਹਨਾਂ ਨੂੰ ਹੋਰ ਕਹਿੰਦਾ, ਇੱਧਰ ਹੋਰ।
ਕਿੱਦਾਂ ਕਹਿੰਦੇ ਫਿਰ ਮੋਦੀ ਸਾਹਿਬ ਦੀ ਆਵਾਜ਼ ਵੀ ਆਉਂਦੀ ਆ?
ਆਉਂਦੀ ਆ, ਸਾਡੇ ਕਿਹੜਾ ਗੜਾਸਾ ਮਾਰੂ ਚੱਕ ਕੇ ਜੇਲ੍ਹ ਇਹਨਾਂ ਨੂੰ ਹੋ ਜੂ, ਮੈਨੂੰ ਹੋ ਜੂ, ਕੋਈ ਗੱਲ ਨਹੀਂ, ਰੋਟੀ ਉੱਥੇ ਖਾਂਦੇ ਉਰੇ ਖਾ ਲਾਂਗੇ।
ਸ਼ਾਮ ਨੂੰ ਫਿਰ ਆਈ ਮਹਿਫਿਲ ਲੱਗੂਗੀ?
ਹਾਂ ਲੱਗੂਗੀ, ਜਦ ਸਾਰੇ ਪੰਜਾਬੀ ਅੰਦਰ ਹੋਣਗੇ।
ਦੇਖੋ ਜੀ ਬਾਈ ਜੀ, ਗੱਲ ਸੁਣ ਲੈ ਬਾਈ ਜੀ, ਬਾਈ ਜੀ, ਮਾੜੀ ਗੱਲ ਕੱਟੀ।
ਸਾਰੇ ਟੋਟਲ ਅੰਦਰ ਹੋਣਗੇ। ਹਾਂ, ਇੱਧਰ ਦੇਖੋ ਮੋਦੀ ਕੀ ਕਹਿੰਦਾ, ਕੀ ਉਹ ਸਵਾਲ ਕਰਦਾ ਕਿਸਾਨਾਂ ਨੂੰ, ਕੀ ਕਹਿੰਦਾ? ਬਹਿਨੋ ਭਾਈਓ, आपका भारत है, ਬਾਕੀ ਪੰਜਾਬ ਹੈ। ਆਪਕੀਆਂ ਸਹੂਲਤਾਂ ਪੂਰੀਆਂ ਕੀਤੀਆਂ ਜਾਣਗੀਆਂ। ਆਪਕੋ ਆਪਕੇ ਜਿੰਨੇ ਵੀ ਕਬੂਲ ਨੇ, ਜਿੰਨੇ ਤੁਸੀਂ ਦਿੱਲੀ 'ਚ ਹਮਾਰੇ ਨਾਲ ਵਾਅਦੇ ਕੀਤੇ ਹੈ, ਹਮ ਪੂਰੇ ਨਹੀਂ ਕਰਾਂਗੇ। ਇਧਰ ਨਰੇਗੇ ਵਾਲਿਆਂ ਨੂੰ, ਹਾਏ ਬੇਬੇ, ਹਮ ਤੁਮੇਂ 15,000 ਪਾਏਂਗੇ, ਇੱਕ ਚੂਲ੍ਹਾ ਗੈਸ ਕਾ ਹੋਏਗਾ। ਐਸੇ ਝੂਠੇ ਵਾਅਦੇ ਕਰਦਾ ਜੀ, ਕੀ ਕਰੇਗਾ ਦੁਨੀਆ?
ਜੇ ਹੁਣ ਕਿਸਾਨਾਂ ਨੇ ਕਹਿ ਤਾ ਵੀ ਦਿੱਲੀ ਜਾਣਾ ਅਸੀਂ, ਵੀ ਉਹ ਲੰਘ ਕੇ ਜਾਣਾ ਰੋਕਾਂ, ਫਿਰ ਅੱਗੇ ਖੜੋਗੇ ਉੱਥੇ? ਉੱਥੇ ਗੋਲੇ ਚੱਲਦੇ ਅੱਗੇ।
ਮੈਂ ਕਹਿੰਦਾ ਮੈਂ ਪੂਰੇ ਗੋਲਿਆਂ 'ਚ ਮੈਂ ਉੱਥੇ ਹੀ ਬੈਠਾ ਰਿਹਾ। ਇਹ ਕੋਈ ਉਧਰ ਨੂੰ ਜਾਵੇ, ਉਧਰ ਨੂੰ ਜਾਵੇ, ਮੈਂ ਤਾਂ ਇਕੱਠਾ ਜਿਹਾ ਹੋ ਕੇ ਬਹਿ ਗਿਆ ਵੀ ਇੱਥੇ ਹੀ ਮਰ ਜਾਈਏ ਤਾਂ ਚੰਗਾ, ਗਾਹਾਂ ਜਾ ਕੇ ਬੇਇੱਜ਼ਤੀ ਨਾ ਕਰਾਈਏ।
ਮੈਂ ਦਿਖਾਉਣਾ ਜੀ, ਮੈਂ ਦਿਖਾਉਣਾ, ਮੈਂ ਦਿਖਾਉਣਾ। ਆ ਦੇਖੋ ਜੀ, ਆ ਦੇਖੋ, ਖੜ ਜੋ, ਆ ਦੇਖੋ ਬਾਈ, ਦੇਖੋ, ਆ ਦੇਖੋ, ਆ ਗੋਲੇ ਮਾਰੇ ਨੇ।
ਹੈਂ? ਹਾਂ, ਜੇ ਸਾਡਾ ਪੰਜਾਬ 'ਚ ਹੀ ਮੁਕਤੀ ਹੋ ਗਈ, ਅਸੀਂ ਦਿੱਲੀ ਤੋਂ ਕੀ ਕਰਾਉਣਾ?
ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ ਵੀਰ, ਆ ਦੇ, ਆ ਦੇ, ਇਹ ਗੋਲੇ ਮਾਰੇ ਨੇ ਸਾਡੇ।
ਚੂਹੇ ਨੂੰ ਲੱਭਦੀ ਫਿਰੇ ਬਿੱਲੀ, ਚੂਹਾ ਜਾਨ ਬਚਾਉਂਦਾ। ਇੱਕ ਪੰਜਾਬੀ ਦੇ ਵਿੱਚ ਮੇਰੇ ਉਸਤਾਦ ਜੀ ਦਾ ਚੁਟਕਲਾ ਮੈਂ ਚਲੋ ਸੁਣਾ ਦਿੰਦਾ।
ਸੁਣਾ, ਸੁਣਾ।
ਕਹਿੰਦਾ ਇੱਕ ਵਾਰੀ ਬਿੱਲੀ ਨੇ, ਉਹਦੀ ਆਵਾਜ਼ 'ਚ ਸੁਣਾਉਣਾ, ਵੀ ਭੱਜ ਲਿਆ ਵੀ ਮਰ ਜਲੇ, ਕੀ ਪੰਗਾ ਪਾਈ ਬੈਠਾ ਤੀ। ਮੈਂ ਕਹਿੰਦਾ ਸਾਂਤੀਏ ਕੀ ਦੱਸਾਂ ਤੈਨੂੰ, ਦੱਸਾਂ ਕੀ, ਇੱਕ ਵਾਰੀ ਦੇਖ ਲਾ ਵੀ ਬਿੱਲੀ ਨੇ ਮੇਰਾ ਭਰਿਆ ਹੋਇਆ ਪੈਗ ਬਿੱਲੀ ਨੇ ਕਿਤੇ ਚੂਹੇ ਨੇ ਪੀ ਲਿਆ, ਚੂਹੇ ਨੇ ਪੀ ਲਿਆ ਤੇ ਬਿੱਲੀ ਨੂੰ ਮਾਰਿਆ ਲਲਕਾਰਾ ਵੀ ਮਰ ਜਣੇ ਫੇਰ। ਬਿੱਲੀ ਨੇ ਸਮਝਿਆ ਵੀ ਚੂਹਾ ਤਾਂ ਅੱਜ ਸ਼ੇਰ ਬਣਿਆ ਫਿਰਦਾ, ਜਿਵੇਂ ਮੋਦੀ ਬਣਿਆ ਫਿਰਦਾ, ਵੀ ਚੂਹਾ ਤਾਂ ਸ਼ੇਰ ਬਣਿਆ ਫਿਰਦਾ। ਸਾਂਝੇ ਚੂਹੇ ਦੇ ਮਗਰ ਬਿੱਲੀ ਭੱਜ ਲਈ। ਜਿਉਂ ਬਿੱਲੀ ਭੱਜੀ, ਕਦੇ ਚੂਹਾ ਇੱਧਰ, ਕਦੇ ਬਿੱਲੀ ਮੂਹਰੇ ਚੋ, ਕਦੇ ਚੂਹਾ ਪਿੱਛੇ, ਕਦੇ ਬਿੱਲੀ ਮੂਹਰੇ, ਕਦੇ ਚੂਹਾ ਪਿੱਛੇ, ਕਦੇ ਬਿੱਲੀ ਮੂਹਰੇ, ਕਦੇ ਚੂਹਾ ਪਿੱਛੇ, ਵੀ ਮਰ ਜਣੇ ਫੇਰ। ਆਖਰ ਨੂੰ ਸਾਂਤੀ ਗੱਲ ਤਾਂ ਉਹੀ ਹੋਈ ਵੀ ਮਰ ਜਣੇ ਕੀ ਗੱਲ ਹੋਈ। ਆਖਰ ਨੂੰ ਬਿੱਲੀ ਨੇ ਪੰਜਾ ਧਰ ਲਿਆ ਚੂਹੇ ਦੀ ਪੂੰਛ ਤੇ। ਚੂਹੇ ਨੇ ਪੂੰਛ ਸੜਾਈ ਸਾਂਤੀ, ਤੋੜ ਕੇ ਪੂੰਛ ਖੱਡ 'ਚ ਵੜ ਗਿਆ। ਆਹਾ, ਬਿੱਲੀ ਨੇ ਆਖਰ ਨੂੰ ਕਿਹਾ, ਕਹਿੰਦੀ ਚੂਹਿਆ ਵੇ ਚੂਹਿਆ, ਕਹਿੰਦਾ ਹੁਣ ਨਹੀਂ ਆਉਂਦੇ ਯਾਰ ਅੰਦਰ, ਬਾਹਰ ਨਹੀਂ ਹੁਣ ਆਉਂਦੇ। ਕਹਿੰਦੀ ਆ ਜਾ, ਆਪਣੀ ਪੂੰਛ ਲੈ ਜਾ। ਕਹਿੰਦੀ ਕੋਈ ਗੱਲ ਨਹੀਂ। ਚੂਹੇ ਨੇ ਕਿਹਾ, ਕਹਿੰਦਾ ਕੋਈ ਗੱਲ ਨਹੀਂ, ਯਾਰ ਤਾਂ ਲੰਡੇ ਹੀ ਠੀਕ ਨੇ।
ਹੈ ਯਾਰ, ਤਾਂ ਲੜੇ ਹੀ ਠੀਕ ਨੇ, ਠੀਕ ਨਹੀਂ ਜੀ?
ਹੁਣ ਸੁਣ ਲਓ।
ਇਹ ਕਿਸਾਨ ਨੇ, ਕਿਸਾਨਾਂ ਦਾ ਦਿੱਤਾ ਮੈਂ ਟੂਰਨਾਮੈਂਟਾਂ ਤੇ ਖੇਡਾਂ ਤੇ ਮੈਂ ਬਹੁਤ, ਚੱਲ ਮੈਨੂੰ ਕਿਸਾਨਾਂ ਤੇ ਗੁੱਸਾ ਨਹੀਂ ਹੈਗਾ, ਕੋਈ ਰੁਸਵਾ ਨਹੀਂ ਹੈਗਾ। ਕਈ ਵਾਰੀ ਮਜਬੂਰੀ ਹੁੰਦੀ ਆ, ਕਈ ਵਾਰੀ ਟੀਮਾਂ ਬੜੀਆਂ ਆ ਜਾਂਦੀਆਂ, ਦੁੱਲਾ ਆ ਗਿਆ, ਪਾਲਾ ਆ ਗਿਆ, ਖੁਸ਼ੀ ਆ ਗਿਆ। ਮੈਂ ਇਹਨਾਂ ਦੇ ਬਰੋਬਰ ਖੜਾ। ਮੇਰੇ ਕੋਲ ਤਾਂ ਮੱਝ ਵਾਲਾ ਕੀਲਾ ਵੀ ਨਹੀਂ ਹੈਗਾ, ਪਰ ਮੈਨੂੰ ਜਿਹੜੀ ਮੇਰੀ ਆਤਮਾ ਇਹ ਭਟਕਦੀ ਫਿਰਦੀ ਆ ਵੀ ਆ ਮਜ਼ਦੂਰਾਂ ਤੇ ਦਾਗ ਨਾ ਲੱਗ ਜਾਵੇ, ਪਰ ਮੈਂ ਮਜ਼ਦੂਰ ਬਣ ਕੇ ਜਾਊਂਗਾ, ਹੈ ਮੈਂ ਮਜ਼ਦੂਰ ਬਣ ਕੇ ਜਾਊਂਗਾ।
ਆਤਮਾ ਸਾਡੇ ਨਾਲ ਹੈ ਜੀ। ਨਹੀਂ, ਆਤਮਾ ਨਾਲ ਹੈ ਸਾਡੀ। ਬਿਲਕੁਲ ਸਹੀ ਗੱਲ। ਖੜ ਜਾ ਪੁੱਤ।
ਤੇ ਗੱਲ ਇਦਾਂ, ਜੇ ਰਮੇਸ਼ਪੁਰੀ ਹੋਵੇ ਔਰ ਮੋਦੀ ਨੂੰ ਕਹੇ, ਰਮੇਸ਼ਪੁਰੀ ਜੀ ਕਿੱਦਾਂ ਕਹਿਣਗੇ? ਅਰੇ <laughs> ਅਰੇ ਖੁਸ਼ ਹੁਆ, ਅਰੇ ਸਭ ਦਿਲ ਜਲੇ ਬੈਠੇ हैं, अरे मोदी साहब मैं खुश नहीं तुम्हारियां करतूता से। <laughs> अरे उनको इंसाफ दे दे किसानों को। हम भी कभी किसान होते दी, हम भी अनाज बीजते दी, गन्ना बीजते दी, धान बीजते दी। अरे उन किसानों को तंग मत कर, चाहे यूपी वाले ने, चाहे बिहार वाले ने, चाहे उड़ीसा वाले ने, चाहे पंजाब वाले ने। मोदी साहब किसी का दिल नहीं दिखाइए, दिल में भगवान होता है। इदां जी।
ਤਾਂ ਬਿਲਕੁਲ ਜਿੱਥੇ ਕਿਸਾਨ ਆਪਣੇ ਹੱਕ ਲੈਣ ਦੇ ਲਈ ਬੈਠੇ ਆ, ਤਾਂ ਉੱਥੇ ਮਜ਼ਦੂਰ ਵੀ ਨਾਲ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ ਤੇ ਜੋ ਮਾਹੌਲ ਬਣਿਆ ਹੋਇਆ ਹੈ ਉਹ ਦੱਸਦਾ ਕਿ ਬੇਸ਼ੱਕ ਮੁਸ਼ਕਲਾਂ ਦੇ ਵਿੱਚ ਹੈ, ਬੇਸ਼ੱਕ ਆਪਣੇ ਹੱਕ ਲੈਣ ਦੇ ਲਈ, ਆਪਣੀਆਂ ਮੰਗਾਂ ਦੇ ਲਈ ਆਏ ਆ, ਪਰ ਆਲਮ ਚੜ੍ਹਦੀ ਕਲਾ ਦਾ ਹੈ ਤੇ ਚੜ੍ਹਦੀ ਕਲਾ ਇਹਨਾਂ ਧਰਨਿਆਂ ਦੇ ਵਿੱਚ, ਇਹਨਾਂ ਮੋਰਚਿਆਂ ਦੇ ਵਿੱਚ ਕਿਸ ਤਰ੍ਹਾਂ ਦਿਖਾਈ ਦਿੰਦੀ ਹੈ, ਉਸ ਦੀ ਤਸਵੀਰ ਤੁਹਾਡੇ ਤੱਕ ਲੈ ਕੇ ਆਏ ਹਾਂ।